ਬਹੁਮਤ ਮੇਰੀ ਪਰ ਕੁਰਸੀ ਤੇਰੀ। ਕ੍ਰਾਸ VOTING ਨਾਲ ਬੀਜੇਪੀ ਨੇ ਕੀਤਾ ਖੇਲਾ। ਗਲਤੀ ਕਿਸ ਦੀ, ਤੇਰੀ ਜਾਂ ਫਿਰ ਮੇਰੀ? ਉਹੀ ਹੋਇਆ ਜਿਸ ਦਾ ਅੰਦਾਜ਼ਾ ਸੀ, ਜਿਸ ਦੀਆਂ ਕਿਆਸ ਰਾਈਆਂ ਸਨ। ਚੰਡੀਗੜ੍ਹ ਵਿੱਚ ਮੇਅਰ ਭਾਜਪਾ ਦਾ ਬਣ ਗਿਆ। ਸਾਰੇ ਗਣਿਤਾਂ ਦੇ ਉਲਟ ਰਾਤੋਂ ਰਾਤ ਅਜਿਹਾ ਹੋਇਆ, ਭਾਜਪਾ ਦੀ ਉਮੀਦਵਾਰ ਹਰਪ੍ਰੀਤ ਕੌਰ ਬਬਲਾ 19 ਵੋਟਾਂ ਨਾਲ ਮੇਅਰ ਬਣ ਗਏ, ਜਦੋਂ ਕਿ ਆਪ ਕਾਂਗਰਸ ਦੇ ਗੱਠਜੋੜ ਕੋਲ ਵੋਟਾਂ ਤੋਂ ਪਹਿਲਾਂ ਬਹੁਮਤ ਹੋਣ ਦੇ ਬਾਵਜੂਦ ਪ੍ਰੇਮਲਤਾ ਨੂੰ ਮਿਲੀਆਂ ਸਿਰਫ 17 ਵੋਟਾਂ।
ਜ਼ਿਆਦਾ ਖੁਸ਼ੀ ਹੋ ਰਹੀ ਹੈ। ਮੈਂ ਤਹਿ ਦਿਲ ਤੋਂ ਆਪਣੀ ਪਾਰਟੀ ਦਾ, ਆਪਣੇ ਸੀਨੀਅਰ ਲੀਡਰਸ ਦਾ, ਬੀਜੇਪੀ ਪਾਰਟੀ ਦੇ ਕਾਰਜਕਰਤਾ ਦਾ, ਹਰ ਇੱਕ ਕਾਰਜਕਰਤਾ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਆਪਣੇ ਪਾਰਸ਼ਦਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਵਿਸ਼ਵਾਸ ਕੀਤਾ ਕਿ ਹਰਪ੍ਰੀਤ ਕੌਰ ਬਬਲਾ ਅਗਰ ਕੈਂਡੀਡੇਟ ਬਣਨਗੇ ਤਾਂ ਸ਼ਾਇਦ ਉਹ ਮਹਾਪੌਰ ਦੀ ਸੀਟ ਵੀ ਜਿੱਤ ਸਕਦੇ ਨੇ।
ਵੈਸੇ ਗੱਲ ਚੰਡੀਗੜ੍ਹ ਨਿਗਮ ਦੀ ਮੌਜੂਦਾ ਸਥਿਤੀ ਦੀ ਕਰੀਏ ਤਾਂ 35 ਕੌਂਸਲਰਾਂ ਵਾਲੀ ਨਗਰ ਨਿਗਮ ਵਿੱਚ aam aadmi party ਕੋਲ 13, ਕਾਂਗਰਸ ਕੋਲ 6, ਬੀਜੇਪੀ ਕੋਲ 16 ਅਤੇ ਮੈਂਬਰ ਪਾਰਲੀਮੈਂਟ ਯਾਨੀ ਸਾਂਸਦ ਜੋ ਕਿ ਕਾਂਗਰਸ ਦਾ ਹੈ ਉਸ ਦੀ ਇੱਕ ਵੋਟ ਹੈ। ਯਾਨੀ ਬਹੁਮਤ aam aadmi party ਅਤੇ ਕਾਂਗਰਸ ਗੱਠਜੋੜ ਕੋਲ ਸੀ, ਪਰ ਬਹੁਮਤ ਹੋਣ ਦੇ ਬਾਵਜੂਦ ਫਿਰ ਵੀ ਕੁਝ ਅਜਿਹਾ ਹੋਇਆ ਕਿ ਗੱਠਜੋੜ ਹਾਰ ਗਿਆ। ਕਿਵੇਂ ਭਾਜਪਾ ਦਾ ਮੇਅਰ ਬਣਿਆ? ਇਹਨਾਂ ਸਵਾਲਾਂ ਦਾ ਜਵਾਬ ਹੈ ਕ੍ਰਾਸ VOTING। ਕਿਹਾ ਜਾ ਰਿਹਾ ਹੈ ਕਿ ਭਾਜਪਾ ਕੋਲ 16 ਕਾਉਂਸਲਰ ਸਨ ਅਤੇ 3 ਉਸ ਨੂੰ ਕ੍ਰਾਸ ਵੋਟਾਂ ਪਈਆਂ ਅਤੇ ਮੇਅਰ ਬਣ ਗਿਆ। ਹੁਣ ਸਵਾਲ ਇਹ ਹੈ ਕਿ ਆਖਿਰ ਕ੍ਰਾਸ VOTING ਕਿਸ ਨੇ ਕੀਤੀ, aam aadmi party ਦੇ ਕੌਂਸਲਰਾਂ ਨੇ ਜਾਂ ਫਿਰ ਕਾਂਗਰਸ ਦੇ ਕੌਂਸਲਰਾਂ ਨੇ? ਪਰ ਗੱਠਜੋੜ ਵਿੱਚ ਚੋਣਾਂ ਲੜਨ ਵਾਲੀਆਂ ਦੋਹੇ ਪਾਰਟੀਆਂ ਹੁਣ ਇੱਕ ਦੂਜੇ ਦੇ ਸਿਰ ਹਾਰ ਦਾ ਠੀਕਰਾ ਭੰਨ ਰਹੀਆਂ ਨੇ।
ਚੰਡੀਗੜ੍ਹ ਦੇ ਵਿੱਚ ਬੀਜੇਪੀ ਦਾ ਮੇਅਰ ਬਣਨਾ ਗੁਪਤ ਵੋਟਾਂ ਦੁਆਰਾ ਇਹ ਬੜਾ ਸਪਸ਼ਟ ਕਰਦਾ ਆ ਕਿ ਇਹ ਕਾਂਗਰਸ ਦੀ ਮਿਹਰਬਾਨੀ ਦੇ ਨਾਲ ਹੋਇਆ। ਕ੍ਰਾਸ VOTING ਹੋਈ, ਕਾਂਗਰਸ ਦੇ ਕੌਂਸਲਰ ਨੇ ਕ੍ਰਾਸ VOTING ਕੀਤੀ। ਇਸ ਤੋਂ ਇੱਕ ਚੀਜ਼ ਬੜੀ ਸਪਸ਼ਟ ਆ ਕਿ ਕਾਂਗਰਸ ਨੇ ਨਾ ਕੇਵਲ ਧੋਖਾ ਦਿੱਤਾ ਆ, ਬਲਕਿ ਚੰਡੀਗੜ੍ਹ ਦੇ ਉਹ ਵੋਟਰ ਜਿਨ੍ਹਾਂ ਨੇ ਕੁਝ ਸੋਚ ਕੇ ਕਾਂਗਰਸ ਨੂੰ ਵੋਟ ਪਾਈ ਸੀ, ਉਹਨਾਂ ਦੀਆਂ ਭਾਵਨਾਵਾਂ ਨੂੰ ਵੀ ਸੱਟ ਮਾਰੀ ਹੈ। ਇੱਕ ਚੀਜ਼ ਤੇ ਬੜੀ ਸਪਸ਼ਟ ਹੋ ਗਈ ਹੈ ਕਿ ਕਾਂਗਰਸ ਅਤੇ ਬੀਜੇਪੀ ਇੱਕੋ ਸਿੱਕੇ ਦੇ ਦੋ ਪਹਿਲੂ ਹੈਗੇ।
ਦੂਜੇ ਪਾਸੇ ਜਿੱਤ ਤੋਂ ਬਾਅਦ ਭਾਜਪਾ ਵਰਕਰਾਂ ਵਿੱਚ ਖੁਸ਼ੀ ਦੀ ਲਹਿਰ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਨਵੇਂ ਮੇਅਰ ਨੂੰ ਵਧਾਈ ਵੀ ਦੇ ਦਿੱਤੀ।
ਵੱਡੇ ਬੀਬੀ ਹਰਪ੍ਰੀਤ ਕੌਰ ਬਬਲਾ ਜੀ ਤੇ ਬਬਲਾ ਪਰਿਵਾਰ, ਜਿਨ੍ਹਾਂ ਨਾਲ ਬਹੁਤ ਅੱਜ ਦੇ ਨਹੀਂ, ਮੇਰੇ ਬਬਲਾ ਜੀ ਦੇ ਪਿਤਾ ਜੀ ਤੇ ਬਬਲਾ ਜੀ ਨਾਲ, ਉਹਨਾਂ ਦੇ ਬੇਟਿਆਂ ਨਾਲ ਮੈਂ ਸਮਝਦਾ 30 ਸਾਲ ਦੇ ਸੰਬੰਧ ਨੇ। ਤੇ ਅੱਜ ਇੰਨੀ ਖੁਸ਼ੀ ਆ ਵੀ ਜੋ ਚੰਡੀਗੜ੍ਹ ਜਦੋਂ ਬੀਜੇਪੀ ਨੇ ਰਾਜਧਾਨੀ ਜਿੱਤ ਲਈ ਪੰਜਾਬ ਦੀ ਚੰਡੀਗੜ੍ਹ, ਅੱਜ ਇਹ ਖੁਸ਼ੀ ਸਾਨੂੰ ਪੰਜਾਬ ਵਾਲਿਆਂ ਨੂੰ ਸਭ ਤੋਂ ਵੱਧ ਆ ਵੀ ਅਗਲੀ ਵਾਰੀ ਜਿਹੜੀ ਪੰਜਾਬ ਦੀ ਆ ਹੁਣ ਉੱਥੇ ਦੇ ਲੋਕ ਮੋਹਰ ਲਾਉਣਗੇ।
ਉਧਰ ਡਿਪਟੀ ਤੇ ਸੀਨੀਅਰ ਡਿਪਟੀ ਮੇਅਰ ਤੇ ਕਾਂਗਰਸ ਦਾ ਕਬਜ਼ਾ ਹੋਇਆ। ਕਾਂਗਰਸ ਦੇ ਜਸਬੀਰ ਸਿੰਘ ਬੰਟੀ ਨੂੰ ਸੀਨੀਅਰ ਡਿਪਟੀ ਮੇਅਰ ਅਤੇ ਕਾਂਗਰਸ ਦੀ ਤਰੁਣਾ ਮਹਿਤਾ ਨੂੰ ਡਿਪਟੀ ਮੇਅਰ ਬਣਾਇਆ ਗਿਆ। ਇਲੈਕਸ਼ਨ ਤੋਂ ਠੀਕ ਪਹਿਲਾਂ ਪਿਛਲੀ ਵਾਰ ਦੇ ਮੇਅਰ ਕੁਲਦੀਪ ਕੁਮਾਰ ਦੇ ਖਿਲਾਫ FIR ਵੀ ਦਰਜ ਹੋ ਗਈ ਸੀ, ਜਿਸ ਤੋਂ ਬਾਅਦ ਹਾਈ ਕੋਰਟ ਨੇ ਕੁਲਦੀਪ ਕੁਮਾਰ ਨੂੰ ਅੰਤਰਿਮ ਜ਼ਮਾਨਤ ਦੇ ਦਿੱਤੀ। ਹੁਣ ਚੋਣ ਦਾ ਜਾਂ ਭਾਜਪਾ ਦੀ ਜਿੱਤ ਦਾ ਇਸ ਨਾਲ ਕੋਈ ਕਨੈਕਸ਼ਨ ਹੈ, ਇਹ ਤਾਂ ਸਿਰਫ ਹਜੇ ਕਿਆਸਰਾਈਆਂ ਵਿੱਚ ਹੀ ਹੈ।
ਹੀਅਰਿੰਗ ਦੇ ਟਾਈਮ ਦੇ ਉੱਤੇ ਕੋਰਟ ਨੇ FIR ਦਾ ਪੁੱਛਿਆ ਤਾਂ ਅਸੀਂ ਦਲੀਲ ਦੀ ਕੀਤੀ ਕਿ ਸਾਨੂੰ ਹਜੇ ਤੱਕ FIR ਦੀ ਕਾਪੀ ਨਾ ਤਾਂ ਆਨਲਾਈਨ ਹੈ, ਨਾ ਸਾਨੂੰ ਪ੍ਰੋਵਾਈਡ ਕੀਤੀ ਗਈ ਹੈ। ਜਦੋਂ UT ਤੋਂ ਪੁੱਛਿਆ ਤਾਂ ਉਹਨਾਂ ਨੇ ਕਿਹਾ ਜੀ FIR ਇਸ ਕਰਕੇ ਅਪਲੋਡ ਨਹੀਂ ਕੀਤੀ ਕਿ ਇਹ ਕਾਫੀ ਵੱਡਾ ਸਿਕਿਉਰਿਟੀ ਥ੍ਰੈਟ ਹੈ। ਤਾਂ ਕੋਰਟ ਨੇ ਕਾਫੀ ਉਹਨਾਂ ਸੈਂਸਿਟਿਵ ਇਸ਼ੂ ਹੈ ਤੇ ਇਸ ਕਰਕੇ ਕਾਫੀ ਉਹਨਾਂ ਨੂੰ ਝਾੜ ਪਾਈ। ਤੇ ਉਸ ਤੋਂ ਬਾਅਦ ਜਦੋਂ ਐਲੀਗੇਸ਼ਨਸ ਪੁੱਛੀਆਂ ਤਾਂ ਉਹ ਕਹਿੰਦੇ ਕਿ ਸਾਰੀ ਜਿਹੜੀ ਐਲੀਗੇਸ਼ਨਸ ਹੈ ਕਿ ਪੈਸੇ ਵੀ ਉਹਨਾਂ ਦੇ ਸਾਲੇ ਦੇ ਅਕਾਊਂਟ ਡਿਪੋਜ਼ਿਟ ਨੇ ਤੇ ਕੋਈ ਵੀ ਰਿਕਾਰਡਿੰਗ ਉਹ ਵੀ ਉਹਨਾਂ ਦੇ ਨਾਮ ਹੈ ਤੇ ਜਿਹੜੇ ਕੁਲਦੀਪ ਕੁਮਾਰ ਹੈ ਇਹਨਾਂ ਦੇ ਕੋਈ ਟ੍ਰਾਂਜੈਕਸ਼ਨ ਨਹੀਂ ਹੈ। ਤਾਂ ਕੋਰਟ ਨੇ ਇੰਟਰਿਮ ਬੇਲ ਗ੍ਰਾਂਟ ਕੀਤੀ ਹੈ ਤੇ ਇਨਵੈਸਟੀਗੇਸ਼ਨ ਜੁਆਇਨ ਕਰਨ ਦੇ ਆਰਡਰ ਕੀਤੇ ਨੇ।
ਪਰ ਇਸ ਸਭ ਦੇ ਵਿੱਚ ਅਗਰ ਗੱਲ ਥੋੜੇ ਦਿਨ ਪਹਿਲਾਂ ਦੀ ਕੀਤੀ ਜਾਏ ਤਾਂ ਅੰਮ੍ਰਿਤਸਰ ਵਿੱਚ ਵੀ ਕਾਂਗਰਸ ਨਾਲ ਕੁਝ ਇੰਜ ਹੋਇਆ ਸੀ ਕਿ ਬਹੁਮਤ ਹੋਣ ਦੇ ਬਾਵਜੂਦ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਹੁਣ ਚੰਡੀਗੜ੍ਹ ਵਿੱਚ ਵੀ। ਖੈਰ, ਸਵਾਲ ਇਹ ਹੈ ਕਿ ਕ੍ਰਾਸ VOTING ਕਿਸ ਨੇ ਕੀਤੀ? ਪੰਜਾਬ ਵਿੱਚ ਆਪ ਕਾਂਗਰਸ ਇੱਕ ਦੂਜੇ ਨੂੰ ਪਾਣੀ ਪੀ ਪੀ ਕੋਸਦੇ ਨੇ। ਦਿੱਲੀ ਵਿੱਚ ਵੀ ਵੱਖ-ਵੱਖ ਚੋਣਾਂ ਲੜੀਆਂ ਜਾ ਰਹੀਆਂ ਨੇ। ਚੰਡੀਗੜ੍ਹ ਵਿੱਚ ਵੀ ਹੁਣ ਇਲਜ਼ਾਮਬਾਜ਼ੀਆਂ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ।